ਪਿਛਲੇ ਲੰਬੇ ਸਮੇਂ ਤੋਂ ਤੁਹਾਨੂੰ ਕੈਨੇਡਾ ਤੋਂ ਆ ਰਹੀਆਂ ਕੁੜੱਤਣ ਭਰੀਆਂ ਖਬਰਾਂ ਦੇ ਵਿੱਚ ਅੱਜ ਇੱਕ ਖੁਸ਼ ਖਬਰ ਦੱਸਣ ਜਾ ਰਹੇ ਹਾਂ। ਕੈਨੇਡਾ ਦਾ ਇੱਕ ਸੂਬਾ ਹੈ ਬ੍ਰਿਟਿਸ਼ ਕੋਲੰਬੀਆ, ਜਿਹਦੇ ਵਿੱਚ ਸਰੀ ਵੀ ਆਉਂਦਾ ਹੈ, ਜਿਹਦੇ ਵਿੱਚ ਵੈਂਕੂਵਰ ਵੀ ਆਉਂਦਾ ਹੈ। ਇਸ ਸੂਬੇ ਦੀਆਂ ਵਿਧਾਨ ਸਭਾ ਦੀਆਂ ਹੋਈਆਂ ਚੋਣਾਂ ਵਿੱਚ NDP ਦੀ ਸਰਕਾਰ ਬਣੀ ਹੈ ਔਰ ਖੁਸ਼ੀ ਦੀ ਗੱਲ ਇਹ ਹੈ ਵੀ ਇਸ ਸਰਕਾਰ ਵਿੱਚ ਇੱਕ ਪੰਜਾਬਣ ਉਪ ਮੁੱਖ ਮੰਤਰੀ, ਭਾਵ ਡਿਪਟੀ ਪ੍ਰੀਮੀਅਰ ਜਿਹੜੀ ਹੈ, ਉਹ ਬਣਾਈ ਗਈ ਹੈ। ਕੈਨੇਡਾ ਦੀ ਹਿਸਟਰੀ 'ਚ ਪਹਿਲੀ ਵਾਰੀ ਹੈ ਵੀ ਕਿਸੇ ਸੂਬੇ ਦੀ ਉਪ ਮੁੱਖ ਮੰਤਰੀ ਕਿਸੇ ਪੰਜਾਬਣ ਨੂੰ ਬਣਾਇਆ ਜਾਵੇ। ਨਿੱਕੀ ਸ਼ਰਮਾ ਉਸ ਪੰਜਾਬਣ ਦਾ ਨਾਂ ਹੈ ਜਿਹੜੀ ਉਪ ਮੁੱਖ ਮੰਤਰੀ ਦੇ ਕੁਰਸੀ ਤੇ ਬਿਰਾਜਮਾਨ ਹੋਈ ਹੈ। ਔਰ ਜੇ ਪਿਛਲੇ ਇਤਿਹਾਸ ਨੂੰ ਦੇਖੀਏ ਤੇ ਬ੍ਰਿਟਿਸ਼ ਕੋਲੰਬੀਆ ਦਾ ਮੁੱਖ ਮੰਤਰੀ ਵੀ ਪਹਿਲੋਂ ਇੱਕ ਪੰਜਾਬੀ ਉੱਜਲ ਦੁਸਾਂਝ ਬਣ ਚੁੱਕੇ ਨੇ। ਸੋ ਇੱਕ ਨਵੀਂ ਹਿਸਟਰੀ ਕ੍ਰੀਏਟ ਕੀਤੀ ਗਈ ਹੈ ਨਿੱਕੀ ਸ਼ਰਮਾ ਵੱਲੋਂ। ਨਿੱਕੀ ਸ਼ਰਮਾ ਪ੍ਰਮੁੱਖ ਵਕੀਲ ਹੈ, ਦੂਸਰੀ ਵਾਰ ਉਹ ਵਿਧਾਇਕ ਬਣੀ ਹੈ ਔਰ ਹੁਣ ਉਹ ਡਿਪਟੀ CM ਦੇ ਨਾਲ ਦੀ ਨਾਲ ਅਟਾਰਨੀ ਜਨਰਲ ਦੀ ਜ਼ਿੰਮੇਵਾਰੀ ਵੀ ਬ੍ਰਿਟਿਸ਼ ਕੋਲੰਬੀਆ ਵਿੱਚ ਨਿਭਾਏਗੀ। ਨਿੱਕੀ ਸ਼ਰਮਾ ਲੁਧਿਆਣੇ ਨਾਲ ਸੰਬੰਧਿਤ ਹੈ ਔਰ ਉੱਥੇ ਇੱਕ ਬੜਾ ਚਰਚਿਤ ਨਾਂ ਹੈ। ਜੇ ਆਪਾਂ ਕੁੱਲ ਗੱਲ ਕਰੀਏ, ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵਿੱਚ 23 ਕੈਬਨਿਟ ਮੰਤਰੀ, ਚਾਰ ਰਾਜ ਮੰਤਰੀ ਤੇ 14 ਸੰਸਦ ਸਕੱਤਰ ਨਿਯੁਕਤ ਕੀਤੇ ਨੇ। ਔਰ ਮਾਣ ਤੇ ਖੁਸ਼ੀ ਵਾਲੀ ਗੱਲ ਪੰਜਾਬੀਆਂ ਲਈ ਇਹ ਹੈ, ਇਹਨਾਂ ਵਿੱਚ ਚਾਰ ਪੰਜਾਬਣਾਂ ਤੇ ਤਿੰਨ ਪੰਜਾਬੀ ਸ਼ਾਮਲ ਨੇ, ਭਾਵ ਟੋਟਲ ਸੱਤ ਪੰਜਾਬੀ ਇਹ ਅਹਿਮ ਅਸਾਮੀਆਂ ਤੇ ਬਿਰਾਜਮਾਨ ਹੋਏ ਨੇ। ਜੇ ਗੱਲ ਕਰੀਏ ਮੰਤਰੀਆਂ ਦੀ, ਤਿੰਨ ਮੰਤਰੀ ਜਿਹੜੇ ਨੇ ਨਿੱਕੀ ਸ਼ਰਮਾ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਵਿੱਚ ਸ਼ਾਮਲ ਕੀਤੇ ਨੇ, ਜਿਹਦੇ ਵਿੱਚੋਂ ਬਠਿੰਡਾ ਦੇ ਪਿੰਡ ਦਿਓਨ ਦੇ ਜਗਰੂਪ ਬਰਾੜ ਲੰਮ ਸਲੰਮੇ ਪੰਜਾਬੀ ਨੇ, ਬੜੇ ਉੱਥੇ ਨਾਮਵਰ ਸ਼ਖਸੀਅਤ ਨੇ, ਕਈ ਵਾਰੀ ਉਹ ਵਿਧਾਇਕ ਬਣ ਚੁੱਕੇ ਨੇ ਤੇ ਹੁਣ ਉਹ ਕੈਬਨਿਟ ਮੰਤਰੀ ਬਣਾਏ ਗਏ ਨੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਪਿੰਡ ਭਾਗੋਵਾਲ ਦੇ ਰਵੀ ਕਾਹਲੋਂ, ਜਿਹੜੇ ਹਾਕੀ ਓਲੰਪੀਅਨ ਵੀ ਨੇ, ਪਹਿਲੋਂ ਵੀ ਮੰਤਰੀ ਰਹੇ ਨੇ ਤੇ ਹੁਣ ਫਿਰ ਉਹਨਾਂ ਨੂੰ ਮੰਤਰੀ ਦਾ ਅਹੁਦਾ ਜਿਹੜਾ ਰਵੀ ਕਾਹਲੋਂ ਸਾਹਿਬ ਨੂੰ ਦਿੱਤਾ ਗਿਆ। ਤੇ ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਪਿੰਡ ਜੰਗਲੀਆਣਾ ਦੇ ਰਵੀ ਸਿੰਘ ਪਰਮਾਰ ਨੂੰ ਵੀ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਸਰਕਾਰ ਹੈ, ਉਹਦੇ ਵਿੱਚ ਮੰਤਰੀ ਦਾ ਰੁਤਬਾ ਮਿਲਿਆ। ਇਸ ਤੋਂ ਇਲਾਵਾ ਸੰਸਦੀ ਸਕੱਤਰ ਬਣਾਏ ਗਏ ਨੇ, ਜਿਨ੍ਹਾਂ ਵਿੱਚ ਜਗਰਾਉਂ ਦੀ ਪੰਜਾਬਣ ਸੁਨੀਤਾ ਧੀਰ, ਇਸੇ ਤਰ੍ਹਾਂ ਜਲੰਧਰ ਦੇ ਪਿੰਡ ਸੁੰਨੜ ਕਲਾਂ ਦੀ ਜਸਪ੍ਰੀਤ ਕੌਰ ਜੱਸੀ ਸੁੰਨੜ ਤੇ ਫਿਰੋਜ਼ਪੁਰ ਦੇ ਪਿੰਡ ਜੋੜਾ ਦੀ ਹਰਵਿੰਦਰ ਕੌਰ ਸੰਧੂ, ਇਹਨਾਂ ਨੂੰ ਸੰਸਦੀ ਸਕੱਤਰ ਜਿਹੜਾ ਆ ਬਣਾਇਆ ਗਿਆ। ਸੱਤਾਧਾਰੀ ਐਨਡੀਪੀ ਕੋਲ ਕੁੱਲ 47 ਵਿਧਾਇਕ ਨੇ ਤੇ ਉਹਨਾਂ ਦੀ ਵਿਰੋਧੀ ਧਿਰ ਜਿਹੜੀ ਹੈ ਕੰਜ਼ਰਵੇਟਿਵ ਪਾਰਟੀ ਕੋਲ 44 ਵਿਧਾਇਕ ਨੇ ਤੇ ਦੋ ਵਿਧਾਇਕ ਜਿਹੜੇ ਨੇ ਗ੍ਰੀਨ ਪਾਰਟੀ ਦੇ ਨੇ। ਔਰ ਬ੍ਰਿਟਿਸ਼ ਕੋਲੰਬੀਆ ਦੀ ਕੈਬਨਿਟ, ਸੰਸਦੀ ਸਕੱਤਰਾਂ ਤੇ ਜਿਹੜੇ ਉੱਪਰਲੇ ਅਹੁਦੇ ਨੇ, ਉਹਦੇ ਵਿੱਚ ਸੱਤ ਪੰਜਾਬੀਆਂ ਦੇ ਸ਼ਾਮਲ ਹੋਣ ਨਾਲ ਕੈਨੇਡਾ ਔਰ ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਵੈਂਕੂਵਰ ਤੇ ਸਰੀ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ।